ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਅਮਨਪ੍ਰੀਤ ਕੌਰ। ਅੱਜ ਦੀ ਕੜੀ 'ਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਤੇ ਲੋਕਾਂ ਨਾਲ ਕੀਤੀ ਗੱਲਬਾਤ। ਛੱਬੀ ਨਵੰਬਰ ਨੂੰ ਪੂਰੇ ਦੇਸ਼ ਭਰ ਵਿੱਚ ਸੰਵਿਧਾਨ ਨੂੰ ਅਪਣਾਏ ਜਾਣ ਦੀ ਛਿਹੱਤਰਵੀਂ ਵਰ੍ਹੇਗੰਢ ਮਨਾਈ ਗਈ। ਇਸ ਦਿਨ ਸੰਵਿਧਾਨ ਨੂੰ ਅਪਣਾਇਆ ਗਿਆ ਸੀ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲੋਕ ਸਭਾ ਸਪੀਕਰ ਓਮ ਬਿਰਲਾ ਦਾ ਇੱਕ ਲੇਖ ਸਾਂਝਾ ਕੀਤਾ, ਜਿਸ ਵਿੱਚ ਸੰਵਿਧਾਨ ਸਭਾ ਵੱਲੋਂ ਤਿਆਰ ਕੀਤੇ ਗਏ ਕਰੋੜਾਂ ਭਾਰਤੀਆਂ ਦੀਆਂ ਇੱਛਾਵਾਂ ਨਾਲ ਭਰਪੂਰ ਦੇਸ਼ ਦੇ ਸੰਵਿਧਾਨ ਦੀ ਯਾਤਰਾ ਨੂੰ ਦਰਸਾਇਆ ਗਿਆ। ਪੰਜਾਬ ਅਤੇ chandigarh ਵਿੱਚ ਬਹੁਤ ਸਾਰੇ ਵਿਭਾਗਾਂ ਦੇ ਸੀਨੀਅਰ ਅਧਿਕਾਰੀਆਂ ਅਤੇ ਮੁਲਾਜ਼ਮਾਂ ਨੇ ਇਸ ਸਮਾਗਮ ਵਿੱਚ ਹਿੱਸਾ ਲਿਆ। ਹਮਾਰਾ ਸੰਵਿਧਾਨ ਹਮਾਰਾ ਸਵਾਭਿਮਾਨ ਦੀ ਟੈਗਲਾਈਨ ਹੇਠ ਲੋਕ ਆਪਣੇ ਕਾਨੂੰਨੀ ਹੱਕਾਂ ਸੰਬੰਧੀ ਕਿੰਨੇ ਕੁ ਜਾਗਰੂਕ ਨੇ, ਇਸ ਬਾਰੇ ਆਓ ਜਾਣਦੇ ਹਾਂ ਸੰਬੰਧਿਤ ਅਧਿਕਾਰੀਆਂ ਅਤੇ ਲੋਕਾਂ ਦਾ ਕੀ ਕਹਿਣਾ ਹੈ।
ਮੇਰਾ ਨਾਮ ਇੰਜੀਨੀਅਰ ਜੇਪੀ ਸਿੰਘ ਆ, ਐਸਸੀਬੀਸੀ ਏਕਤਾ ਮੰਚ ਦਾ ਮੈਂ ਮੁੱਖ ਸੰਚਾਲਕ ਹਾਂ। ਕਿ ਸਾਡੇ ਸੰਵਿਧਾਨ ਦੇ ਵਿੱਚ ਸਾਨੂੰ ਜਿਹੜੇ ਹੱਕ ਵਾ ਉਹਨਾਂ ਦੀ ਰਾਖੀ ਕਰਨ ਲਈ ਅਤੇ ਜਿਨ੍ਹਾਂ ਨੂੰ ਹੱਕ ਨਹੀਂ ਮਿਲਦੇ ਉਹਨਾਂ ਦੀ ਆਵਾਜ਼ ਬੁਲੰਦ ਕਰਨ ਲਈ ਅਸੀਂ ਮੰਚ ਵੀ ਤਿਆਰ ਕੀਤਾ, ਸਾਡਾ ਸੰਵਿਧਾਨ ਸਾਡਾ ਸਵਾਭਿਮਾਨ। ਇਸ ਵਿਸ਼ੇ ਦੇ ਉੱਤੇ ਗੱਲ ਆ ਕਿ ਸਾਡੇ 'ਚ ਜਿਹੜਾ ਭਾਰਤ ਦਾ ਸੰਵਿਧਾਨ ਆ ਉਹ 'ਤੇ ਸਾਨੂੰ ਮਾਣ ਆ।
ਮੈਂ ਬਲਵਿੰਦਰ ਸਿੰਘ ਦੌਲਤਪੁਰਾ। ਸਾਡੇ ਸੰਵਿਧਾਨ ਦੇ ਵਿੱਚ ਬਹੁਤ ਸਾਰੇ ਅਧਿਕਾਰ ਜਿਹੜੇ ਸਾਨੂੰ ਮੌਲਿਕ ਅਧਿਕਾਰ ਹੈ, ਉਹ ਦਿੱਤੇ ਹੋਏ ਹਨ। ਜਿਸ ਤਰ੍ਹਾਂ ਬਰਾਬਰੀ ਦਾ ਅਧਿਕਾਰ ਹੈ, ਹਰ ਧਰਮ ਦੇ, ਹਰ ਜਾਤ ਦੇ ਲੋਕ ਜਿਹੜੇ ਹੈ, ਉਹਨਾਂ ਨੂੰ ਕਾਨੂੰਨੀ ਤੌਰ ਦੇ ਉੱਤੇ ਸਾਨੂੰ ਬਰਾਬਰੀ ਦਾ ਹੱਕ ਮਿਲਦਾ। ਸਾਨੂੰ ਲੋਕਾਂ ਨੂੰ ਆਪਣੇ ਅਧਿਕਾਰਾਂ ਬਾਰੇ, ਆਪਣੇ ਹੱਕਾਂ ਬਾਰੇ ਜਾਗਰੂਕ ਹੋਣਾ ਬੜਾ ਜ਼ਰੂਰੀ ਹੈ।
ਮੇਰਾ ਨਾਮ ਦਵਿੰਦਰ ਸਿੰਘ ਨਿੱਘਾ ਐਡਵੋਕੇਟ। ਜਿਹੜਾ ਇੰਡੀਆ ਦਾ ਸੰਵਿਧਾਨ ਬਣਾਇਆ ਗਿਆ, ਲੰਬੇ ਟਾਈਮ ਲੱਗ ਕੇ ਬਣਿਆ ਉਹ। ਸਮਾਜ ਦਾ, ਦੇਸ਼ ਦਾ ਪੂਰਾ ਸਿਸਟਮ ਹਿੱਲਿਆ ਵਾ ਸੀਗਾ, ਕਿਉਂਕਿ ਅਸੀਂ ਦੋ ਢਾਈ ਸੌ ਸਾਲ ਦੀ ਗੁਲਾਮੀ ਕੱਟ ਕੇ ਆਏ ਸੀਗੇ। ਉਸ ਤੋਂ ਪਹਿਲਾਂ ਮੁਗਲਾਂ ਦੀ ਗੁਲਾਮੀ ਕੱਟੀ ਸੀਗੀ। ਪਹਿਲਾ ਹੀ ਵਾਰ ਹੋਇਆ ਕਿ ਭਾਰਤ ਦੇ ਲੋਕਾਂ ਨੂੰ ਆਪਣੇ ਵਾਸਤੇ ਸੰਵਿਧਾਨ ਬਣਾਉਣ ਦਾ ਮੌਕਾ ਮਿਲਿਆ ਘੱਟ ਤੋਂ ਘੱਟ ਹਜ਼ਾਰ ਸਾਲ ਬਾਅਦ। ਹਜ਼ਾਰ ਸਾਲ ਦੇ ਵਿੱਚ ਜੋ ਵੀ ਸਮਾਜ ਦੇ ਵਿੱਚ ਕੁਰੀਤੀਆਂ ਆ ਚੁੱਕੀਆਂ ਸੀਗੀਆਂ ਜਾਂ ਸਮਾਜ ਕਮਜ਼ੋਰ ਹੋ ਚੁੱਕਿਆ ਸੀਗਾ ਸਾਡਾ, ਤੇ ਉਹ ਸਾਰੀਆਂ ਚੀਜ਼ਾਂ ਦੇਖਣੀਆਂ ਸੀਗੀਆਂ ਤੇ ਅੱਗੇ ਨੂੰ ਸਾਡਾ ਸਮਾਜ ਨਾ ਗੁਲਾਮ ਬਣ ਸਕੇ, ਸਾਡਾ ਦੇਸ਼ ਗੁਲਾਮ ਨਾ ਬਣ ਸਕੇ, ਇਹ ਸਾਰਾ ਕੁਝ ਦੇਖ ਕੇ ਸੰਵਿਧਾਨ ਬਣਾਇਆ ਜਾਣਾ ਸੀਗਾ। ਤੇ ਇਹ ਸੰਵਿਧਾਨ ਜਿਹੜਾ ਬਣਿਆ, ਇਹ ਲੋਕਾਂ ਲਈ ਬਣਿਆ, ਲੋਕਾਂ ਦੇ ਦੁਆਰਾ ਬਣਾਇਆ ਗਿਆ।
ਭਗਵਾਨ ਦਾਸ ਗੁਪਤਾ, ਸਮਾਜ ਸੇਵੀ, ਪਟਿਆਲਾ। ਅਸੀਂ ਛੱਬੀ ਨਵੰਬਰ ਨੂੰ ਜਿਹੜਾ ਹੈ ਸਾਡਾ ਸੰਵਿਧਾਨ ਦਿਵਸ ਮਨਾ ਕੇ ਹਟੇ ਹਾਂ। ਸਾਨੂੰ ਬੜਾ ਇਸ ਤੇ ਮਾਣ ਵੀ ਹੈ ਔਰ ਇਹਦੇ ਲਈ ਸਾਨੂੰ ਆਪਣੇ ਆਪਣੇ ਕਾਨੂੰਨੀ ਜੋ ਵੀ ਸਾਡੇ ਹੱਕ ਬਣਦੇ ਨੇ, ਜੋ ਸਾਡੇ ਰਾਈਟਸ ਬਣਦੇ ਨੇ, ਉਹਨਾਂ ਪ੍ਰਤੀ ਸਾਨੂੰ ਜਿਹੜੀ ਹੈ ਉਹ ਪੂਰੀ ਜਿਹੜੀ ਹੈ ਜਾਣਕਾਰੀ ਹੋਣੀ ਚਾਹੀਦੀ ਹੈ। ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਦੇ ਵਿੱਚ ਕਿਤੇ ਇਸ ਤਰ੍ਹਾਂ ਦੀ ਸੰਵਿਧਾਨ ਦੇ ਜਾਗਰੂਕ ਕਰਨ ਦੇ ਲਈ ਦੌੜ ਲਗਾਉਂਦੇ ਹਾਂ ਜਾਂ ਕਿਤੇ ਪੇਪਰ ਰੀਡਿੰਗ ਦੇ ਮੁਕਾਬਲੇ, ਚਿੱਤਰਕਲਾ ਮੁਕਾਬਲੇ ਕਰਾਉਂਦੇ ਰਹਿੰਦੇ ਹਾਂ।
ਬਾਲ ਵਿਆਹ ਸ਼ੋਸ਼ਣ ਦਾ ਸਭ ਤੋਂ ਘਟੀਆ ਰੂਪ ਹੈ। ਇਸ ਨਾਲ ਬਾਲੜੀਆਂ ਜਿੱਥੇ ਪੜ੍ਹਾਈ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ, ਉੱਥੇ ਹੀ ਛੋਟੀ ਉਮਰ ਵਿੱਚ ਕਮਜ਼ੋਰ ਬੱਚੇ ਪੈਦਾ ਕਰਕੇ ਪੂਰੇ ਸਮਾਜ ਵਿੱਚ ਸਿਹਤ ਦੀ ਸਮੱਸਿਆ ਦਾ ਕਾਰਨ ਬਣਦੀਆਂ ਨੇ। ਸਰਕਾਰ ਨੇ ਪੰਜਾਬ ਸਮੇਤ ਦੇਸ਼ ਭਰ ਵਿੱਚ ਬਾਲ ਵਿਆਹ ਮੁਕਤ ਭਾਰਤ ਰਾਸ਼ਟਰੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਇਸ ਮੁਹਿੰਮ ਦਾ ਉਦੇਸ਼ ਦੇਸ਼ ਨੂੰ ਬਾਲ ਵਿਆਹ ਮੁਕਤ ਰਾਸ਼ਟਰ ਬਣਾਉਣਾ ਹੈ। ਇਸ ਮੁਹਿੰਮ ਤਹਿਤ ਸਰਕਾਰ ਨੇ ਇੱਕ ਸੌ ਤੀਹ ਜ਼ਿਲ੍ਹਿਆਂ ਦੀ ਪਛਾਣ ਕੀਤੀ ਹੈ, ਜਿੱਥੇ ਇਹ ਮੁਹਿੰਮ ਮੁੱਖ ਤੌਰ ਤੇ ਚਲਾਈ ਜਾਵੇਗੀ। akashvani jalandhar ਦੇ ਸਮਾਚਾਰ ਵਿਭਾਗ ਨੇ ਬਾਲ ਵਿਆਹ ਨੂੰ ਲੈ ਕੇ ਸਮਾਜ ਦੇ ਵੱਖ-ਵੱਖ ਵਰਗਾਂ ਦੇ ਵਿਚਾਰ ਜਾਣਨ ਲਈ ਉਹਨਾਂ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ ਇਸ ਸੰਬੰਧੀ ਮੋਹਾਲੀ ਜ਼ਿਲ੍ਹੇ ਦੇ ਬਾਲ ਸਿੱਖਿਆ ਅਫਸਰ ਨਵਪ੍ਰੀਤ ਕੌਰ ਦਾ ਕੀ ਕਹਿਣਾ ਹੈ।
ਕਿ ਆ ਬਾਲ ਵਿਆਹ ਮੁਕਤ ਭਾਰਤ ਸੰਬੰਧੀ ਜਿਹੜੀ ਮੁਹਿੰਮ ਹੈ, ਇਹ ਗਵਰਨਮੈਂਟ ਆਫ ਇੰਡੀਆ the guidelines ਨਾਲ ਰੋਲ ਇਨ ਕੀਤੀ ਗਈ। ਬਹੁਤ ਸਾਰੀਆਂ ਐਕਟੀਵਿਟੀਜ਼ ਦੱਸੀਆਂ ਗਈਆਂ, ਪੂਰਾ ਪਲਾਨਡ ਪ੍ਰੋਗਰਾਮ ਹੈਗਾ ਤਾਂ ਕਿ ਜਿਹੜੀ ਇਹ ਬਾਲ ਵਿਆਹ ਨਾਮ ਦੀ ਜਿਹੜੀ ਬਿਮਾਰੀ ਹੈ, ਜੜ ਤੋਂ ਖਤਮ ਕੀਤੀ ਜਾ ਸਕੇ। ਔਰ ਇਸ ਤਰ੍ਹਾਂ ਦਾ ਨਹੀਂ ਹੈ ਕਿ ਅਰਬਨ ਏਰੀਆਜ਼ 'ਚ ਨਹੀਂ ਹੁੰਦਾ, ਸਿਰਫ ਰੂਰਲ ਏਰੀਆਜ਼ 'ਚ ਹੁੰਦਾ ਹੈ। ਅਰਬਨ ਏਰੀਆ 'ਚ ਵੀ ਕੁਝ ਪੋਪੂਲੇਸ਼ਨ ਕਈ ਵਾਰ ਇਸ ਤਰ੍ਹਾਂ ਹੁੰਦੀ ਹੈ, ਇਸ ਦੀ ਹਰ ਕਾਰਨਰ, ਐਵਰੀ ਪਰਸਨ ਤੱਕ ਮਤਲਬ ਇਸ ਦੀ ਜਾਗਰੂਕਤਾ ਜਾਏ ਔਰ ਜਿਹੜੀ ਇਹ ਬਾਲ ਵਿਆਹ ਨਾਮ ਦੀ ਕੁਰੀਤੀ ਹੈ, ਇਸ ਨੂੰ ਜੜ ਤੋਂ ਖਤਮ ਕੀਤਾ ਜਾਏ।
ਗੁਰਦਾਸਪੁਰ ਦੀ ਸਮਾਜ ਸੇਵੀ ਵਿੱਦਿਆ ਅਤੇ ਆਮ ਲੋਕਾਂ ਨੇ ਇਸ ਮੁਹਿੰਮ ਬਾਰੇ ਬੋਲਦਿਆਂ ਕਿਹਾ।
ਇੱਕ ਸਮਾਜ ਸੇਵਿਕਾ ਹੋਣ ਦੇ ਨਾਤੇ ਮੈਂ ਭਾਰਤ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਕਿ ਬਾਲ ਵਿਵਾਹ ਰੋਕੋ ਮੁਹਿੰਮ ਨੂੰ ਵੱਧ ਚੜ੍ਹ ਕੇ ਆਪਣਾ ਸਾਥ ਦੇ ਰਹੀ ਹੈ। ਮੈਂ ਸਮਾਜ ਦੇ ਅੱਗੇ ਵੀ ਇਹ ਪ੍ਰਾਰਥਨਾ ਕਰਦੀ ਹਾਂ ਕਿ ਉੱਠੋ, ਜਾਗੋ, ਕਿਉਂਕਿ ਇਸ ਵੇਲੇ ਜਿਹੜਾ ਬਾਲ ਵਿਵਾਹ ਜਿਹੜੀਆਂ ਭੈੜੀਆਂ ਕੁਰੀਤੀਆਂ ਸੀਗੀਆਂ ਨਾ, ਉਹ ਹੁਣ ਹੋਣੀਆਂ ਨਹੀਂ ਚਾਹੀਦੀਆਂ। ਸਾਡੀਆਂ ਭੈਣਾਂ ਨੂੰ ਸਭ ਤੋਂ ਪਹਿਲਾਂ ਅੱਗੇ ਆਉਣਾ ਚਾਹੀਦਾ, ਕਿਉਂਕਿ ਅਗਰ ਭੈਣਾਂ ਹੀ ਨਹੀਂ ਇਸ ਚੀਜ਼ ਨੂੰ ਠੱਲ ਪਾਉਣਗੀਆਂ ਤੇ ਕੌਣ ਪਾਏਗਾ?
ਮੈਂ ਦਵਿੰਦਰ ਸਿੰਘ ਨਿਗਾਹ ਐਡਵੋਕੇਟ, ਮੈਂ ਸਮਾਜ ਸੇਵਾ ਦਾ ਵੀ ਕੰਮ ਕਰ ਰਿਹਾ ਤੇ ਸਮਾਜ ਸੇਵਾ ਦੇ ਨਾਲ ਜਿਹੜੀ ਸੰਸਥਾਵਾਂ ਜੁੜੀਆਂ ਨੇ ਉਹਨਾਂ ਦੇ ਨਾਲ ਮੈਂ ਜੁੜਿਆ ਹੋਇਆ ਹੈਗਾ। ਤੇ ਬਾਲ ਵਿਵਾਹ ਦੇ ਉੱਤੇ ਸਾਡੇ ਇਲਾਕੇ 'ਚ ਸੰਸਥਾਵਾਂ ਨੇ, ਰੋਟਰੀ ਕਲੱਬ ਹੈ, ਲਾਇਨਸ ਕਲੱਬ ਹੈ, ਕੰਨਿਆ ਜੋਤੀ ਸਰੂਪ ਹੈਗੀ ਹੈ, ਗੁਰੂ ਰਵਿਦਾਸ ਸਭਾ ਖਰੜ ਹੈਗੀ ਹੈ ਤੇ ਹੋਰ ਕਾਫੀ ਸਭਾਵਾਂ ਨੇ ਜਿਹੜੀ ਬਾਲ ਵਿਵਾਹ ਦੇ ਖਿਲਾਫ ਕੰਮ ਕਰ ਰਹੀਆਂ ਨੇ। ਤੇ ਮੈਂ ਉਹਨਾਂ ਨੂੰ ਕਈ ਵਾਰ ਲੀਗਲ ਐਡਵਾਈਸ ਵੀ ਦਿੰਦਾ, ਉਹਨਾਂ ਨਾਲ ਜਾ ਕੇ ਅਸੀਂ ਕੈਂਪ ਵੀ ਆਰਗੇਨਾਈਜ਼ ਕਰਦੇ ਹਾਂ ਤੇ ਜਿਹੜੇ ਬਾਲ ਵਿਵਾਹ ਦੇ ਰਿਗਾਰਡਿੰਗ ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਵੀ ਜਿਹੜੀ ਛੋਟੀਆਂ ਬੱਚੀਆਂ ਹੈ ਉਹਨਾਂ ਦਾ ਵਿਆਹ ਨਹੀਂ ਕਰਨਾ ਚਾਹੀਦਾ। ਸਰਕਾਰ ਨੇ ਘੱਟ ਤੋਂ ਘੱਟ ਅਠਾਰਾਂ ਸਾਲ ਉਮਰ ਰੱਖੀ ਹੈ, ਉਹ ਤੋਂ ਪਹਿਲਾਂ ਤਾਂ ਵਿਆਹ ਇਲੀਗਲ ਹੈ।
ਮੇਰਾ ਨਾਮ ਅਮਨਦੀਪ ਆ, ਮੈਂ ਮੋਗੇ ਤੋਂ ਗੱਲ ਕਰ ਰਹੀ ਹਾਂ ਜੀ। ਜੋ ਪੰਜਾਬ ਸਰਕਾਰ ਨੇ ਬਾਲ ਵਿਆਹ ਨੂੰ ਰੋਕਣ ਵਾਸਤੇ ਵਿਸ਼ੇਸ਼ ਮੁਹਿੰਮ ਚਲਾਈ ਆ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਪੰਜਾਬ ਸਰਕਾਰ ਦਾ ਸਾਥ ਦੇਣਾ ਬਹੁਤ ਜ਼ਰੂਰੀ ਆ। ਬਾਲ ਵਿਆਹ ਤੇ ਰੋਕ ਲਾਉਣਾ ਬਹੁਤ ਹੀ ਲਾਜ਼ਮੀ ਸੀ, ਕਿਉਂਕਿ ਜਦੋਂ ਆਪਾਂ ਬਾਲ ਵਿਆਹ ਕਰ ਦਿੰਦੇ ਆ, ਸਾਨੂੰ ਬਹੁਤ ਜ਼ਿਆਦਾ ਸਮਾਜ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਜਿਹੜੀ ਕਿਸ਼ੋਰ ਅਵਸਥਾ ਹੁੰਦੀ ਆ, ਉਹਦੇ ਵਿੱਚ ਨਾ ਤਾਂ ਲੜਕੀ ਪਰਪੱਕ ਹੋਈ ਹੁੰਦੀ ਆ ਤੇ ਨਾ ਹੀ ਲੜਕਾ ਪਰਪੱਕ ਹੋਇਆ ਹੁੰਦਾ। ਸੋ ਸਾਨੂੰ ਬਾਲ ਵਿਆਹ ਕਰਕੇ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਵਾ।
ਮੈਂ ਆਸ਼ਾ, Associate Professor, Baba Farid University of Health Sciences, Faridkot ਤੋਂ। ਬੱਚਿਆਂ ਦਾ ਬਚਪਨ ਉਹਨਾਂ ਦਾ ਅਧਿਕਾਰ ਹੈ ਅਤੇ ਇਸ ਦੀ ਰੱਖਿਆ ਕਰਨਾ ਸਾਡੇ ਸਮਾਜ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਪੰਜਾਬ ਭਰ 'ਚ ਇਸ ਵੇਲੇ ਬਾਲ ਵਿਆਹ ਮੁਕਤ ਭਾਰਤ ਮੁਹਿੰਮ ਜ਼ੋਰਾਂ ਨਾਲ ਚੱਲ ਰਹੀ ਹੈ, ਜਿਸ ਦਾ ਮੁੱਖ ਮਕਸਦ ਬਾਲ ਵਿਆਹ ਨੂੰ ਜੜੋਂ ਖਤਮ ਕਰਨਾ ਹੈ। ਬਾਲ ਵਿਆਹ ਬੱਚਿਆਂ ਦੀ ਸਿੱਖਿਆ ਰੋਕਦਾ ਹੈ, ਸਿਹਤ ਨੂੰ ਖਤਰੇ ਵਿੱਚ ਪਾਉਂਦਾ ਹੈ ਅਤੇ ਉਹਨਾਂ ਦੇ ਭਵਿੱਖ ਤੇ ਡੂੰਘਾ ਨਕਾਰਾਤਮਕ ਪ੍ਰਭਾਵ ਪਾਉਂਦਾ ਹੈ। ਆਓ ਮਿਲ ਕੇ ਪੰਜਾਬ ਨੂੰ ਪੂਰੀ ਤਰ੍ਹਾਂ ਬਾਲ ਵਿਆਹ ਮੁਕਤ ਬਣਾਈਏ ਅਤੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਤੇ ਉਜਲਾ ਭਵਿੱਖ ਦੇਈਏ।
ਰਾਸ਼ਟਰੀ ਅੰਗਦਾਨ ਦਿਵਸ ਹਰ ਸਾਲ ਸਤਾਈ ਨਵੰਬਰ ਨੂੰ ਮ੍ਰਿਤਕ ਦਾਨੀਆਂ ਅਤੇ ਉਹਨਾਂ ਦੇ ਪਰਿਵਾਰਾਂ ਵੱਲੋਂ ਸਮਾਜ ਵਿੱਚ ਪਾਏ ਗਏ ਯੋਗਦਾਨ ਨੂੰ ਯਾਦ ਕਰਨ ਲਈ ਮਨਾਇਆ ਜਾਂਦਾ ਹੈ। ਇਸ ਦਿਨ ਦਾ ਉਦੇਸ਼ ਲੋਕਾਂ ਵਿੱਚ ਜਾਗਰੂਕਤਾ ਫੈਲਾਉਣਾ ਅਤੇ ਮਨੁੱਖਤਾ ਪ੍ਰਤੀ ਕੀਤੇ ਗਏ ਨਿਰਸਵਾਰਥ ਯਤਨਾਂ ਨੂੰ ਮਾਨਤਾ ਦੇਣਾ ਅਤੇ ਮਨੁੱਖਤਾ ਵਿੱਚ ਵਿਸ਼ਵਾਸ ਨੂੰ ਮੁੜ ਸਥਾਪਿਤ ਕਰਨਾ ਹੈ। ਆਓ ਜਾਣਦੇ ਹਾਂ ਰਾਸ਼ਟਰੀ ਅੰਗਦਾਨ ਦਿਵਸ ਤੇ ਡਾਕਟਰਾਂ ਅਤੇ ਲੋਕਾਂ ਦਾ ਕੀ ਕਹਿਣਾ ਹੈ।
ਮੈਂ doctor Rajiv Manhas, Baba Farid University of Health Sciences Faridkot ਤੋਂ। ਰਾਸ਼ਟਰੀ ਅੰਗਦਾਨ ਦਿਵਸ ਸਾਨੂੰ ਯਾਦ ਦਿਵਾਉਂਦਾ ਹੈ ਕਿ ਇੱਕ ਦਾਨ ਕੀਤੀ ਅਮੋਲ ਜ਼ਿੰਦਗੀ ਕਈ ਨਵੀਆਂ ਜ਼ਿੰਦਗੀਆਂ ਨੂੰ ਰੌਸ਼ਨੀ ਦੇ ਸਕਦੀ ਹੈ। ਡਾਕਟਰਾਂ ਦੀ ਰਾਏ ਹੈ ਕਿ ਅੰਗਦਾਨ ਸੰਬੰਧੀ ਜਾਗਰੂਕਤਾ ਵੱਧ ਰਹੀ ਹੈ, ਪਰ ਅਜੇ ਵੀ ਕਈ ਲੋਕਾਂ ਵਿੱਚ ਡਰ, ਗਲਤਫਹਿਮੀਆਂ ਅਤੇ ਜਾਣਕਾਰੀ ਦੀ ਘਾਟ ਅੰਗਦਾਨ ਲਈ ਵੱਡੀ ਰੁਕਾਵਟ ਹੈ। ਮੈਡੀਕਲ ਵਿਗਿਆਨ ਅੱਜ ਇੰਨਾ ਅੱਗੇ ਵੱਧ ਚੁੱਕਿਆ ਹੈ ਕਿ ਅੰਗਦਾਨ ਰਾਹੀਂ ਕਿਡਨੀ, ਲੀਵਰ, ਦਿਲ ਅਤੇ ਕਈ ਹੋਰ ਅੰਗ ਸਫਲਤਾਪੂਰਵਕ ਟ੍ਰਾਂਸਪਲਾਂਟ ਹੋ ਰਹੇ ਹਨ, ਜਿਸ ਨਾਲ ਮਰੀਜ਼ਾਂ ਨੂੰ ਦੁਬਾਰਾ ਜੀਵਨ ਮਿਲਦਾ ਹੈ।
ਹਰਪ੍ਰੀਤ ਸਿੰਘ ਰੇਖੀ, ਰੋਟਰੀ ਕਲੱਬ ਖਰੜ ਤੋਂ। ਤੇ ਅੱਜ ਅੰਗਦਾਨ, ਨੈਸ਼ਨਲ ਅੰਗਦਾਨ ਦਿਵਸ ਹੈਗਾ ਆ, ਤੇ ਇਹਦੇ ਵਿੱਚ ਮੈਂ ਸਭ ਨੂੰ ਇਹ ਦੱਸਣਾ ਚਾਹਾਂਗਾ ਕਿ ਅੱਜ ਕੱਲ੍ਹ ਜਿਹੜੇ ਅੰਗਦਾਨ ਹੈਗੇ ਆ ਜਾਂ ਆਈ ਡੋਨੇਸ਼ਨ ਹੈਗੀ, ਇਹ ਵੀ ਅੰਗ ਦਾ ਹੀ ਪਾਰਟ ਹੈ ਤੇ ਕਈ ਅੱਠ ਤਰ੍ਹਾਂ ਦੇ ਅੰਗਦਾਨ ਹੋ ਸਕਦੇ ਨੇ। ਤੇ ਕਿਉਂਕਿ ਜੇ ਅੱਜ ਕੱਲ੍ਹ ਕੀ ਹੈ ਕਿ ਬਿਮਾਰੀਆਂ ਬਹੁਤ ਹਨ ਤੇ ਲੋਕਾਂ ਦੇ ਕਿਸੇ ਦੇ ਗੁਰਦੇ ਖਰਾਬ ਹੈ, ਲੀਵਰ ਖਰਾਬ ਹੈ, ਤੇ ਉਹ ਜੇ ਆਪਾਂ ਮੌਕੇ ਤੇ ਆਪਾਂ ਇਹ ਕੰਮ ਹੋ ਜਾਏ, ਜੇ ਆਪਾਂ ਅੰਗਦਾਨ ਫਾਰਮ ਭਰ ਦਈਏ, ਪਲੈਜ ਕਰ ਦਈਏ, ਤਾਂ ਲੋੜਵੰਦ ਲੋਕਾਂ ਨੂੰ ਨਵੀਂ ਜ਼ਿੰਦਗੀ, ਨਵੀਂ ਰੋਸ਼ਨੀ ਮਿਲ ਸਕਦੀ ਹੈ।
ਮੇਰਾ ਨਾਮ ਰਾਜਦੀਪ ਸਿੰਘ ਆ ਤੇ ਮੈਂ ਪਟਿਆਲਾ ਸ਼ਹਿਰ ਦਾ ਰਹਿਣ ਵਾਲਾ। ਰਾਸ਼ਟਰੀ ਅੰਗਦਾਨ ਦਿਵਸ ਮੌਕੇ ਉੱਤੇ ਮੈਂ ਸਾਰੇ ਹੀ ਭਰਾਵਾਂ ਮਿੱਤਰਾਂ ਨੂੰ ਇਹ ਅਪੀਲ ਕਰਦਾ ਗਾ ਕਿ ਸਾਨੂੰ ਜਿਹੜੇ ਆਪਣੇ ਔਰਗਨ ਆ ਉਹ ਡੋਨੇਟ ਕਰਨੇ ਚਾਹੀਦੇ ਆ, ਕਿਉਂਕਿ ਬਹੁਤ ਸਾਰੇ ਅਜਿਹੇ ਵੀਰ ਹੁੰਦੇ ਆ, ਬੱਚੇ ਹੁੰਦੇ ਆ, ਇਨਸਾਨ ਆ, ਜਿਨ੍ਹਾਂ ਦੇ ਕਿਸੇ ਨਾ ਕਿਸੇ ਕਾਰਨ ਤੋਂ ਜਿਹੜੇ ਉਹ ਅਪਾਹਿਜ ਹੋ ਜਾਂਦੇ ਆ, ਕਿਸੇ ਦੀਆਂ ਅੱਖਾਂ ਡੈਮੇਜ ਹੋ ਜਾਂਦੀਆਂ ਨੇ, ਰੋਸ਼ਨੀ ਚਲੀ ਜਾਂਦੀ ਆ। ਜਿੰਨੇ ਵੀ ਸਾਡੇ ਔਰਗਨਸ ਵਰਤੇ ਜਾਂਦੇ ਹਨ, ਤਾਂ ਉਹਨਾਂ ਚੀਜ਼ਾਂ ਨੂੰ ਜੇ ਅਸੀਂ ਡੋਨੇਟ ਕਰਾਂਗੇ ਤਾਂ ਕਿਸੇ ਗਰੀਬ ਦੇ, ਕਿਸੇ ਲੋੜਵੰਦ ਦੇ ਕੰਮ ਆ ਸਕਦੇ ਆ, ਤਾਂ ਕਿਸੇ ਨੂੰ ਇੱਕ ਨਵੀਂ ਜ਼ਿੰਦਗੀ, ਇੱਕ ਨਵੀਂ ਜੀਣ ਦੀ ਆਸ, ਰੋਸ਼ਨੀ ਮਿਲ ਸਕਦੀ ਆ।
ਭਗਵਾਨ ਦਾਸ ਗੁਪਤਾ, ਸਮਾਜ ਸੇਵੀ ਤੇ ਵਾਤਾਵਰਨ ਪ੍ਰੇਮੀ, ਪਟਿਆਲਾ। ਸਾਨੂੰ ਅੰਗਦਾਨ ਜਿਹੜਾ ਹੈ ਉਹ ਬਿਲਕੁਲ ਕਰਨਾ ਚਾਹੀਦਾ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰਨ ਦੀ ਲੋੜ ਹੈ। ਆਮ ਤੌਰ ਤੇ ਲੋਕਾਂ ਨੂੰ ਹੁੰਦਾ ਵੀ ਸਿਰਫ ਖੂਨਦਾਨ ਹੀ ਹੋ ਸਕਦਾ ਹੈ, ਪਰ ਨਹੀਂ, ਸਰੀਰ ਦੇ ਬਹੁਤ ਸਾਰੇ ਐਸੇ ਅੰਗ ਨੇ ਜਿਹੜੇ ਸਾਡੇ ਮਰਨ ਉਪਰੰਤ ਜਿਹੜੇ ਨੇ ਉਹ ਬਹੁਤ ਲੋਕਾਂ ਦੇ ਕੰਮ ਆ ਸਕਦੇ ਨੇ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਪਟਿਆਲਾ ਤੋਂ ਰਾਓ ਵਰਿੰਦਰ, ਮੋਗਾ ਤੋਂ ਊਸ਼ਾ ਕੌਰ ਜਸ਼ਨ ਅਤੇ ਫਰੀਦਕੋਟ ਤੋਂ ਤਰਸੇਮ ਕੁਮਾਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ।
ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਮਨਪ੍ਰੀਤ ਸਿੰਘ, ਪੇਸ਼ਕਸ਼ ਰਾਜੇਸ਼ ਬਾਲੀ।